ਆਹ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ। ਇੱਥੇ ਜਿਹੜੇ ਗੰਦ ਪਾ ਰਹੇ ਆ, ਨੰਗੇਜ ਪਰੋਸ ਰਹੇ ਆ, ਅਸ਼ਲੀਲਤਾ ਪਰੋਸ ਰਹੇ ਨੇ, ਸਰਕਾਰ ਸਿਕਿਉਰਟੀਆਂ ਦੇ ਰਹੀ ਹੈ। ਮੈਂ ਗੱਲ ਪਰਸੋਂ ਹੀ ਕਹਿਤੀ ਸੀਗੀ ਕਿ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, ਛੇ ਗਨਮੈਨ ਉਹਦੇ ਲਾ ਤੇ ਅੱਗੇ ਛੇ ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ, ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ, ਬੈਰੀਕੇਡ ਹੋਈ ਹੁੰਦੀ ਐ, ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ ਵੀ ਇਹਦੀ ਜਾਨ ਨੂੰ ਖਤਰਾ। ਉਹਨੂੰ ਕਿਸੇ ਨੇ ਕੀ ਕਹਿਣਾ? ਸਰਕਾਰ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂੰਟ ਆ, ਖਾਤਾ ਖੂਤਾ ਕਰ ਬੰਦ, ਡਿਲੀਟ ਕਰ, ਤੇਰਾ ਇੰਸਟਾਗ੍ਰਾਮ ਆ ਜੋ ਵੀ ਆ, ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ, ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੀ ਇਹੋ ਜਿਹੀ ਵੀਡੀਓ ਨਹੀਂ ਪਾਉਂਗੀ। ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਨੰਗੀਆਂ ਹੋ ਕੇ ਨੱਚੋ, ਜੋ ਮਰਜ਼ੀ ਗੰਦ ਪਾਓ, ਜੋ ਨੰਗੇਜ ਮਰਜ਼ੀ ਪਰੋਸੋ, ਸਰਕਾਰ ਤੁਹਾਡੀ ਪਿੱਠ ਤੇ ਖੜੀ ਹੈ। ਮੰਨ ਗਏ ਭਾਂਸਿਆ ਤੈਨੂੰ। ਉਧਰ ਮੁਕਤਸਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਆਪਣੇ ਆਪ ਨੂੰ ਅਖੌਤੀ ਸਿਵ ਸੈਨਾ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ। ਅੱਜ ਦਸ ਦਿਨ ਹੋ ਗਏ ਘਟਨਾ ਹੋਈ ਨੂੰ। ਰਜੇਸ਼ ਗਰਗ ਕੋਈ ਪ੍ਰਧਾਨ ਹੈ ਸ਼ਿਵ ਸੈਨਾ ਦਾ ਮੁਕਤਸਰ ਦਾ, ਬੰਦਾ ਨਹੀਂ ਫੜਿਆ। ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ, ਉਲਟੇ ਫੜ ਕਿਹੜੇ ਲਏ ਬੰਦੇ? ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ। ਉਸ ਬੰਦੇ ਨੂੰ, ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ, ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ, ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ। ਦੇਖੋ ਹੱਦ ਹੋ ਗਈ ਯਾਰ, ਜਿਹੜਾ ਤੇ ਗੁੰਡਾਗਰਦੀ ਕਰ ਰਿਹਾ, ਨੰਗਾ ਨਾਚ ਰੱਖ ਰਿਹਾ, ਨੱਚ ਰਿਹਾ, ਅਸ਼ਲੀਲਤਾ ਫੈਲਾ ਰਿਹਾ, ਉਹਨਾਂ ਨੂੰ ਸਿਕਿਉਰਟੀਆਂ ਦੇ ਕੇ ਪ੍ਰੋਟੈਕਟ ਕੀਤਾ ਜਾ ਰਿਹਾ। ਜਿਹੜੇ ਵਿਰੋਧ ਕਰਦੇ ਆ, ਰੌਲਾ ਪਾਉਂਦੇ, ਉਹ ਚੱਕ ਕੇ ਜੇਲ੍ਹਾਂ ਸਿੱਟੇ ਜਾ ਰਹੇ ਆ, ਜਿਹਨਾਂ ਦੀ ਆਵਾਜ਼ ਦੱਬੀ ਜਾ ਰਹੀ ਹੈ। ਇਹ ਹਾਲਾਤ ਬਣੇ ਖੜੇ ਆ ਪੰਜਾਬ ਦੇ। ਅਗਲੀ ਗੱਲ ਹੋਰ ਸੁਣ ਲਓ, ਆਹ ਕਰਤੂਤ ਸੁਣ ਲਓ, ਆਹ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ। ਆਹ ਦੇਖੋ, ਆਹ ਦੇਖ ਲਓ ਮਾੜਾ ਜਿਹਾ, ਆਹ ਆ ਪੰਚਾਇਤ ਫੀਡਬੈਕ ਫਾਰਮ ਹੈ ਜੀ, ਹਿੰਦੀ ਚ ਆਏ ਆ। ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ। ਦੇਖ ਲਓ, ਆ ਫਾਰਮ ਭਰਨੇ ਆ ਸਾਰੇ, ਇਹ ਹਿੰਦੀ 'ਚ ਭੇਜੇ ਗਏ ਆ ਜੀ ਫਾਰਮ, ਆ ਹਿੰਦੀ 'ਚ ਭੇਜੇ ਗਏ ਆ ਫਾਰਮ। ਆ ਦੇਖ ਲਓ, ਆ ਸਾਰੇ ਫਾਰਮ ਹਿੰਦੀ 'ਚ ਹੈ ਜੀ। ਹਾਲਾਤ ਦੇਖੋ ਇਹਨਾਂ ਦੇ। ਆਹੋ ਹਿੰਦੀ ਵਾਲਾ ਨਹੀਂ ਪੜ੍ਹਦੇ ਆ, ਪੜ੍ਹਨੇ ਤਾਂ ਇਹ ਸਿਸੋਦੀਏ ਵਰਗਿਆਂ ਨੇ, ਕੇਜਰੀਵਾਲ ਵਰਗਿਆਂ ਨੇ, ਆ ਅਰੁਣ ਨਾਇਰ ਵਰਗਿਆਂ ਨੇ, ਵੈਭਵ ਕੁਮਾਰ ਵਰਗਿਆਂ ਨੇ। ਭਗਵੰਤ ਦੇ ਕੋਲੇ ਕਿਹੜਾ ਕੰਮ ਹੀ ਨਹੀਂ, ਭਗਵੰਤ ਦਾ ਖੂੰਜੇ ਲਾਇਆ ਹੋਇਆ, ਉਹਨਾਂ ਨੇ ਪੜ੍ਹਦੇ ਪਰ ਹਿੰਦੀ 'ਚ ਛਾਪਣਗੇ। ਇਹ ਤਾਂ ਆ ਕੇ ਉੱਥੇ ਆਪਣੇ ਨਾਭੇ ਉਦਘਾਟਨ ਵੀ ਇੱਕ ਹਿੰਦੀ 'ਚ।